ਹਾਂ ਹੂੰ ਲੈ,
ਆਪ ਹੀ ਆ ਗਈ ਸੀ ਨਾ ਕੋਲ। ਹਾਏ, ਕਿੰਨੀ ਭੁੱਖ ਲੱਗੀ ਆ।
ਮੌਂਕੀਆਂ ਨੂੰ ਨਹੀਂ ਕੁਛ ਪਾਉਣਾ।
ਪਾਉਣੇ ਆ।
ਰੁਕ ਜਾ ਰੁਕ ਜਾ, ਕੱਢ ਕੇ ਦਿੰਦਾ
ਉਹ ਕਿੰਨੀ ਪਿਆਰੀ ਮਾਮਾ, ਕਿੰਨੀ ਪਿਆਰੀ ਲੱਗਦੀ ਹੈ ਨਾ।
ਹਾਂ।
ਜੀ। ਦਸ ਮਿੰਟ ਦੇ ਬਲੌਗ 'ਚ ਆਪਾਂ ਤੁਹਾਨੂੰ ਦਸ ਬਾਰਾਂ ਮਿੰਟ ਦੇ ਬਲੌਗ 'ਚ ਸਾਰੇ ਪਹਾੜ ਦਿਖਾ ਦਈਦੇ ਆ, ਤੇ ਸ਼ੇਅਰ ਕਰਿਆ ਕਰੋ ਜਰੂਰ। ਆਪਣੀ ਇੱਥੇ ਹੋ ਜਾਂਦੀ ਆ ਪੰਜਾਬ ਦੀ ਹੱਦ ਖਤਮ, ਇੱਥੇ ਪਰਚੀ ਲੱਗਣੀ ਆ ਹੁਣ। ਬਾਰਿਸ਼ ਪੂਰੇ ਜ਼ੋਰਾਂ ਤੇ ਹੋ ਰਹੀ ਆ,
ਬਾਹਰ ਡਿੱਗ ਜਾਣੀ।
ਮੌਸਮ ਬੜਾ ਵਧੀਆ ਆ ਬਈ ਅੱਜ। ਕਿਉਂ ਸਵੀਟੀ? ਮੀਂਹ ਵਾਲਾ ਮੌਸਮ ਹੋਇਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬੱਚੇ ਕਹਿੰਦੇ ਸੀ ਵਾਂਢੇ ਜਾਣਾ, ਇਹਨਾਂ ਨੂੰ ਘੁਮਾ ਫਿਰਾ ਕੇ ਲਿਆਉਂਦੇ ਆ ਕਿਤੇ। ਸਲਾਹ ਮੇਰੀ ਤਾਂ ਬਣਦੀ ਇਹਨਾਂ ਨੂੰ ਪਹਾੜਾਂ ਪਹੂੜਾਂ ਦੀ ਗੇੜੀ ਕਢਾਵਾਂ ਮਾੜੀ ਜਿਹੀ ਐਤਕੀ ਹੁਣ ਫੇਰ। ਚਲ ਦੇਖਦੇ ਹਾਂ, ਹੁਣ ਚੱਲਦੇ ਹਾਂ, ਜਾ ਕੇ ਦੇਖਦੇ ਹਾਂ ਕੀ ਮੌਸਮ ਪਾਣੀ ਅੱਗੇ ਵੀ ਹੁਸ਼ਿਆਰਪੁਰ ਤੋਂ ਟੱਪ ਗਏ। ਲਓ ਜੀ, ਸਮਾਨ ਹੋ ਗਿਆ ਰੈਡੀ ਆਪਣਾ। ਜੈਵੀਰ ਦਾ ਸਮਾਨ ਦੇਖ ਲਓ, ਗੱਡੀਆਂ ਗੁੱਡੀਆਂ।
ਲੱਗਦਾ ਤਾਂ ਏਦਾਂ ਪਹਾੜਾਂ ਨੂੰ ਚੱਲੇ ਆ।
ਤੈਨੂੰ ਇੱਦਾਂ ਲੱਗਦਾ ਪਹਾੜਾਂ ਨੂੰ ਚੱਲੇ ਆ?
ਹੂੰ, ਇੰਨੀਆਂ ਟੈਕੀਆਂ, ਸਮਾਨ ਸਮੂਨ ਰੱਖ ਲੈ।
ਪਰ ਜੈ ਹਾਂ ਜੈਵੀਰ ਸਾਹਿਬ ਕਹਿੰਦੇ ਲੱਗਦਾ ਇੱਦਾਂ ਹੈ ਜਿੱਦਾਂ ਪਹਾੜਾਂ ਨੂੰ ਚੱਲੇ ਆ।
ਇੰਨਾ ਸਮਾਨ ਵੀ ਨਹੀਂ ਚਾਹੀਦਾ।
ਹਾਂ, ਫੇਰ ਕਿੰਨਾ ਚਾਹੀਦਾ?
ਦੋ ਰਾਤਾਂ ਤਾਂ ਕੱਢਣ ਚੱਲੇ ਆ।
ਚੱਲ ਕੋਈ ਨਾ, ਦੇਖ ਲੈਂਦੇ ਆ, ਸਲਾਹ ਰਾਹ 'ਚ ਕਰਕੇ ਦੇਖ ਲੈਂਦੇ ਕਿੱਧਰ ਨੂੰ ਵਧੀਆ ਲੱਗੂਗਾ,
ਪਹਾੜਾਂ ਨੂੰ ਮਨਾਲੀ, ਮਨਾਲੀ ਚੱਲਦੇ, ਮਨਾਲੀ ਚੱਲਦੇ ਇੱਕ ਦਿਨ ਜਾਣਾ।
ਦੇਖ ਲੈਂਦੇ ਜਾ ਕੇ। ਚਲਾਉਂਗੀ ਚਲਾਉਂਗੀ।
ਐ
ਚਲੋ ਜੀ, ਆਪਾਂ ਅਰਜਨ ਨੂੰ ਵੀ ਚੱਕਣਾ ਸਕੂਲੋਂ ਤੇ ਫਿਰ ਮਿਲਦੇ ਹਾਂ ਆਪਾਂ ਛੇਤੀ ਤੁਹਾਨੂੰ। ਵਾਹਿਗੁਰੂ, ਸਤਿਨਾਮ ਸੱਚੇ ਪਾਤਸ਼ਾਹ, ਮਿਹਰ ਕਰਨੀ ਬਾਬਾ ਜੀ। ਹਾਂ ਫਿਰ ਜੈਵੀਰ, ਕਿੱਧਰ ਜਾਣ ਦੀ ਸਲਾਹ ਆ?
ਇਹ ਪਲੀਜ਼ ਪਹਾੜਾਂ ਚ ਲਾ ਲਓ ਲੜੀ।
ਪਹਾੜਾਂ 'ਚ?
ਹਾਂਜੀ।
ਪਹਾੜਾਂ 'ਚ ਚੱਲ ਦੇਖ ਲੈਂਦੇ ਆ ਜਾ ਕੇ, ਹੁਸ਼ਿਆਰਪੁਰ ਕੋ ਜਾ ਕੇ ਦੇਖਦੇ ਆ, ਸਲਾਹ ਬਣਾਉਂਦੇ ਆ। ਠੀਕ ਆ,
ਠੀਕ ਹੈ।
ਸਹੀ।
ਹੁਸ਼ਿਆਰਪੁਰ ਚ ਜਾ ਹੋਈ ਤਾਂ ਪਹਾੜਾਂ ਚ।
ਹਾਂ ਹਾਂ, ਹੁਸ਼ਿਆਰਪੁਰ ਵੱਲ ਦੀ ਵੀ ਜਾ ਹੁੰਦਾ, ਉਧਰ ਦੀ ਇੰਨੀ ਵਾਰੀ ਗਏ ਆ।
ਅੱਛਾ
ਮੈਕਲੋਡਗੰਜ ਨੂੰ ਉਧਰ ਦੀ ਜਾ ਹੁੰਦਾ।
ਅੱਛਾ। ਹੁਣ ਤੇ ਅਸਲਾਮ ਮੈਕਲੋਡਗੰਜ ਦੀ ਬਣਾ।
ਦੇਖ ਲੈਂਦੇ ਜਾ ਕੇ। ਪਹਾੜਾਂ ਦਾ ਜਿੱਦਾਂ ਮੌਸਮ ਮਾਹੌਲ ਸਹੀ ਨਹੀਂ ਹੈਗਾ, ਪਰ ਆਪਾਂ ਦੇਖ ਲੈਂਦੇ ਥੋੜ੍ਹਾ ਜਿਹਾ ਉਰੇ ਤੱਕ ਧਰਮਸ਼ਾਲਾ ਜਾਂ ਉਰੇ ਤੱਕ ਜਾਵਾਂਗੇ ਥੋੜ੍ਹਾ ਜਿਹਾ ਲਾਗੇ ਤੱਕ।
ਕੋਈ ਨਾ।
ਠੀਕ ਆ?
ਅੱਜ
ਆਹੋ, ਦੇਖ ਲੈਂਦੇ ਹੁਣ ਸਕੂਲੋਂ ਤਾਂ ਲੈ ਲਈਏ ਹੁਣ ਅਰਜਨ ਨੂੰ, ਦੋ ਵਜੇ ਛੁੱਟੀ ਹੋ
ਦਿੱਤੀ।
ਠੀਕ ਆ।
ਜਾਣੀ ਆ।
ਸੱਚ ਸੱਚ ਕਹਿ ਦੋ,
ਹਾਂਜੀ,
ਉਹ ਚੱਕ ਲਿਆ ਸੀ ਸਮਾਨ ਕਿਚਨ ਚੋਂ ਸਾਰਾ,
ਸੱਚ ਸੱਚ।
ਹਾਂ, ਉਹ ਤਾਂ ਮੈਂ ਰੱਖਿਆ ਹੈਗਾ।
ਖਾਣਾ ਪੀਣਾ ਸਾਰਾ।
ਹੂੰ,
ਫਿਰ ਸੱਚ ਸੱਚ ਕਹਿੰਦੇ ਆ ਪਹਾੜਾਂ 'ਚ ਜਾਣਾ, ਫਿਰ ਮਜ਼ਾ ਆ ਜਾਣਾ।
ਹਾਂ ਹਾਂਜੀ ਹਾਂਜੀ। ਹੋਰ ਚਲੋ ਹੁਣ ਅਰਜਨ ਨੂੰ ਲੈ ਲਈਏ ਜਾ ਕੇ ਸਕੂਲੋਂ ਫਟਾਫਟ।
ਹੋ
ਲਓ ਜੀ, ਅਰਜਨ ਨੂੰ ਆਪਾਂ ਲੈ ਆਂਦਾ ਸਕੂਲ ਤੋਂ ਤੇ ਅਰਜਨ ਹੋ ਗਿਆ ਰੈਡੀ।
ਦੰਦੀਆਂ ਨਿਕਲਦੀਆਂ।
ਸੰਗਦਾ ਹੋਗਾ ਤੇ
ਫਗਵਾੜੇ ਪਹੁੰਚ ਗਏ ਆ। ਇਹ ਆ ਗਿਆ ਜੀ ਸ਼ਹਿਰ ਹੁਸ਼ਿਆਰਪੁਰ। ਅੱਜ ਤਾਂ ਬਾਹਲਾ ਹੀ ਰਸ਼ ਆ।
ਹਸਿਆ ਹੁਸ਼ਿਆਰਪੁਰ।
ਲੋ ਵੀ ਮਿੱਤਰੋ, ਡੇਢ ਕੁ ਸੌ ਕਿਲੋਮੀਟਰ ਕੱਢ ਕੇ ਆਪਣਾ ਹੋ ਗਿਆ ਫੁਲਕੇ ਪਾਣੀ ਦਾ ਟਾਈਮ। ਤੇ ਫੁਲਕਾ ਆਪਾਂ ਘਰੋਂ ਹੀ ਲਿਆਂਦਾ ਸੀ, ਕਿਉਂਕਿ ਬਾਹਰ ਦਾ ਤੁਹਾਨੂੰ ਪਤਾ ਮੈਂ ਘੱਟ ਹੀ ਖਾ ਕੇ ਖੁਸ਼ ਹਾਂ, ਨਿਆਣੇ ਖਾ ਖੂ ਲੈਂਦੇ ਆ ਬਾਹਰ ਦਾ। ਤੇ ਪਨੀਰ ਭੁਰਜੀ ਲਿਆਂਦੀ ਸੀ, ਬੈਂਗਣ ਲਿਆਂਦੇ ਸੀ, ਭਰਿਓ ਬੈਂਗਣ। ਤੇ ਬਾਕੀ ਅਗਲਾ ਤੁਹਾਨੂੰ ਸਮਾਚਾਰ ਦਿਖਾਉਂਦੇ ਆ ਫਿਰ ਜਲਦ ਜਾ ਕੇ।
ਜੈ ਵੀ ਤੈਂ ਨਹੀਂ ਖਾਣੀ ਰੋਟੀ ਅਰਜੁਨ?
ਰੋਟੀ ਖਾਣੀ ਨਹੀਂ?
ਨਹੀਂ।
ਹੂੰ, ਖਾਈ ਲਈ ਸੀਗੀ।
ਮੈਂ ਖਾਈ ਲਈ ਸੀਗੀ।
ਖਾਈ ਲਈ ਸੀ।
ਤੁਸੀਂ ਭਾਜੀ ਹੈਂ
ਬਰਗਰ ਖਾਣਾ।
ਡੈਡੀ, ਮੈਂ ਛੱਲੀ ਖਾਣੀ।
ਬਰਗਰ ਖਾਣਾ?
ਬਰਗਰ ਖਾਣਾ।
ਡੈਡੀ, ਮੈਂ ਛੱਲੀ ਖਾਣੀ।
ਅੱਛਾ ਜੀ, ਜਲਦੀ ਕਰਾਉਂਦੇ ਹਾਂ। ਚਲੋ ਤੁਰਦੇ ਹਾਂ ਹੁਣ ਇੱਕ ਅੱਧਾ ਫੁਲਕਾ ਛਕ ਕੇ। ਲਓ ਜੀ, ਅਮਰੂਦਾਂ ਵਾਲੇ ਦੱਸ ਪਏ ਆਪਾਂ ਨੂੰ, ਥੋੜ੍ਹਾ ਜਿਹਾ ਅਮਰੂਦ ਲੈ ਲਈਏ ਬੱਚਿਆਂ ਲਈ। ਲਓ ਜੀ, ਕਿੱਲੋ ਕੁ ਕਰਦੇ, ਬਾਕੀ ਆਉਂਦੇ ਹੋਏ ਲੈ ਲਵਾਂਗੇ। ਅਮਰੂਦ ਵਧੀਆ ਮੁੰਡੇ ਕੋ।
ਹਾਏ ਟੁਕੜੂ ਜਿਹਾ।
ਹਾਈ, ਹੈਲੋ ਹੈਲੋ ਹੈਲੋ, ਕਿੱਦਾਂ ਗੱਲਾਂ ਭਰੀਆਂ ਪਈਆਂ ਆ।
ਹੈਲੋ, ਕਿੱਦਾਂ ਵੇ? ਕਿੱਦਾਂ ਕਿੱਦਾਂ ਵੇ?
ਜੇ ਵੀਰ ਕਿੱਦਾਂ ਖੁਸ਼ ਹੋ ਗਿਆ?
ਹਾਂਜੀ
ਪਹਾੜਾਂ 'ਚ ਜਾਣਾ ਕਹਿੰਦਾ, ਚੱਲ ਖੁਸ਼ ਹੋ ਗਿਆ।
ਡੈਡੀ, ਅਰਜਨ ਮਾਰੀ ਜਾਂਦਾ।
ਓਏ ਅਰਜਨ ਹਟ ਜਾ,
ਮੇਰਾ ਭਰਾ ਹੈ ਇਹ। ਬਸ ਬਸ।
ਕਿਉਂ ਨਾ ਕੁਛ ਹੈ?
ਹੂੰ
ਲੈ ਸ਼ਿਕਾਇਤ ਵੀ ਲਾਉਣੀ ਆ, ਮੁੜ ਕੇ ਕਹਿੰਦਾ ਕਿਉਂ ਨਾ ਕੁਛ ਉਹਨੂੰ, ਵੀ ਸ਼ਿਕਾਇਤ ਹੀ ਨਾ ਲਾਇਆ ਕਰ।
ਸ਼ਿਕਾਇਤਾਂ ਵੀ ਲਾਉਣੀਆਂ ਆ ਤੇ ਕਹਿਣਾ ਵੀ ਨਹੀਂ ਕੁਛ।
ਹੂੰ ਚੌਧਰੀ
ਫੇ ਮਾਰਦਾ ਤਾਂ ਕਰਕੇ। ਆ ਮੇਰੀ ਮੰਮਾ ਬੈਠੀ ਇੱਧਰ ਵੀ ਦਿਖਾ।
ਮੰਮੀ
ਆ ਪਿੱਛੇ ਅਰਜਨ ਬੈਠਾ ਤੇ ਖਾਇਓ।
ਅੱਜ।
ਦਿਖਾ ਵਿੱਚ ਨੂੰ ਅਰਜਨ ਬੈਠਾ ਜਿਹੜਾ ਮਾਰਦਾ ਆ ਜੈਵੀਰ ਤੇ।
ਤੇ ਮੈਂ ਬਾਕੀ ਬਣਾਵਾ।
ਲਓ ਜੀ, ਪੰਜਾਬ ਦੀ ਹੱਦ ਹੋ ਗਈ ਖਤਮ ਤੇ ਮੀਂਹ ਹੋ ਗਿਆ ਸ਼ੁਰੂ। ਤੇ ਬਾਕੀ ਹੁਣ ਗਾਂਹ ਚੱਲਦੇ ਆਂ ਫਿਰ ਆਪਾਂ ਦੇਖਦੇ ਆਂ ਕਿੱਥੇ ਤੱਕ ਜਾਣਾ। ਕਿੱਥੇ ਤੱਕ ਜਾਣਾ ਜੈ ਵੀਰ ਦੱਸ? ਹੂੰ,
ਫਲੋਟ ਗੰਜ ਤੱਕ।
ਓਹੋ,
ਮਕਲੋਡਗੰਜ ਤੱਕ। ਮਕਲੋਡਗੰਜ ਜਾਣਾ ਕਹਿੰਦਾ। ਜੇ ਅਰਜਨ ਤੂੰ ਦੱਸ।
ਧਰਮਸ਼ਾਲਾ।
ਧਰਮਸ਼ਾਲਾ ਤੱਕ ਚੱਲ ਦੇਖ ਲੈਂਦੇ ਆ ਫਿਰ, ਦੋਨਾਂ 'ਚ ਦੇਖਦੇ ਆ ਕਿਹਦੀ ਪੂਰੀ ਹੁੰਦੀ ਕੋਈ ਐਸੀ।
ਧਰਮਸ਼ਾਲਾ ਤੱਕ ਹੀ ਲੈ ਜਾਓ। ਧਰਮਸ਼ਾਲਾ ਤੱਕ ਹੀ ਲੈ ਜਾਓ।
ਚੱਲ ਠੀਕ ਆ, ਫਿਰ ਇੱਦਾਂ ਕਰ ਲਓ ਜੇ, ਪਰ ਆਪਾਂ ਗਰਮ ਕੱਪੜੇ ਨਹੀਂ ਰੱਖੇ, ਦੇਖ ਲੈਂਦੇ ਆ ਜਾ ਕੇ। ਮੌਸਮ ਵਧੀਆ ਠੰਡਾ ਹੋ ਗਿਆ, ਏਸੀ ਤਾਂ ਬੰਦ ਹੀ ਕੀਤਾ ਆ ਹੁਣ, ਘੰਟਾ ਹੋ ਗਿਆ।
ਤੇਰੇ ਬੱਦਲ
ਹੂੰ, ਬੱਦਲੇ ਹੀ ਬੱਦਲ ਆ ਸਾਰੇ ਪਾਸੇ।
ਦੇਖੋ ਬਈ ਮੌਸਮ ਇੱਥੇ ਦਾ, ਧਰਮਸ਼ਾਲਾ ਦੇ ਕੋਲ ਆ ਆਪਾਂ ਇਸ ਟਾਈਮ। ਦੇਖੋ ਮੌਸਮ। ਚੌਧਰੀ ਪਿੱਛੇ ਰਹਿ ਸੜਕ ਤੋਂ।
ਵਧੀਆ ਲੱਗਦਾ ਉੱਥੇ ਤਾਂ ਪਹਾੜਾਂ 'ਚ।
ਵਧੀਆ ਲੱਗਦਾ, ਮੱਠਾ ਮੱਠਾ ਮੀਂਹ ਪੈਂਦਾ ਹਨਾ, ਨਜ਼ਾਰੇ ਆਉਂਦੇ ਆ।
ਵਧੀਆ, ਮੈਨੂੰ ਪਹਾੜਾਂ 'ਚ ਛੱਡ ਜਾਓ।
ਕਹਿੰਦਾ ਮੈਨੂੰ ਪਹਾੜਾਂ 'ਚ ਛੱਡ ਜਿਓ, ਨਜ਼ਾਰਾ ਆ ਗਿਆ।
ਨਜ਼ਾਰਾ ਸਾਨੂੰ ਨਹੀਂ, ਮੈਨੂੰ ਆਇਆ।
ਅੱਛਾ, ਸਾਈਡ ਨੂੰ ਹੋ ਜਾਵੇ, ਗੱਡੀਆਂ ਆਉਂਦੀਆਂ। ਦੁਕਾਨ ਤੇ ਪੁੱਛ ਲੈ ਲੇਜ ਹੈਗੇ ਆ?
ਹੈਂ?
ਲੇਜ ਪੁੱਛ ਕੇ ਆ ਦੁਕਾਨ ਤੇ ਹੈਗੇ ਆ?
ਹਾਂ, ਪੈਸੇ ਦੋ ਮੈਨੂੰ।
ਪੁੱਛ ਤਾਂ ਲੈ ਪਹਿਲਾਂ, ਹੈਗੇ ਵੀ ਆ।
ਅਰਜਨ ਆ ਚਲੀਏ।
ਰੂਮ ਲੈ ਲਿਆ ਆਪਾਂ ਹੋਟਲ 'ਚ। ਧਰਮਸ਼ਾਲਾ ਕੱਲ੍ਹ ਨੂੰ ਚੱਲਾਂਗੇ ਮੈਕਲੋਡਗੰਜ। ਹਾਂਜੀ, ਰੂਮ ਪਸੰਦ ਆਇਆ?
ਥੱਲੇ ਚੀਜ਼ੀ ਲੈਣੀ ਸੀ ਦੁਕਾਨ ਅੱਗੇ।
ਚੀਜ਼ੀ ਲੈ ਲੈਂਦੇ ਆ। ਰੂਮ ਪਸੰਦ ਆ ਗਿਆ?
ਹਾਂਜੀ, ਅਸੀਂ ਕੈਰਮ ਬੋਰਡ ਖੇਡਦੇ ਕੈਰਮ ਬੋਰਡ ਖੇਡਦੇ ਸੀਗੇ।
ਵਧੀਆ, ਬਾ ਬਾਲਕੋਨੀ ਵੀ ਵਧੀਆ ਹੈ ਨਾ। ਅੱਛਾ, ਦਰਵਾਜ਼ਾ ਖੋਲ ਫੇ।
ਲੈ ਦੋ ਚੀਜ਼ੀ, ਚੀਜ਼ੀ ਲੈ ਦੋ ਥੱਲੇ,
ਦੇਖੋ ਵਿਊ, ਇਧਰੋਂ ਵਿਊ ਦਿਖਾ ਦਈਏ ਪਹਿਲਾਂ।
ਥੱਲੇ ਚੀਜ਼ੀ ਲੈ ਦੋ।
ਲੈਨੇ ਆ, ਰੁਕ ਜਾ।
ਰੋਟੀ ਖਾ ਕੇ ਨਹੀਂ ਹੋਈ ਲਿਆਉਂਗੇ।
ਆਹੋ,
ਮੈਨੂੰ ਪੈਸੇ ਦੇ ਦੋ, ਅਸੀਂ ਲੈ ਆਉਂਦੇ ਆ।
ਦੇਖੋ ਵਿਊ, ਥੋੜ੍ਹੇ ਜਿਹਾ ਧੁੱਪ 'ਚ ਜ਼ਿਆਦਾ ਚਮਕਦੇ ਆ ਵਿਊ, ਇੱਦਾਂ ਥੋੜ੍ਹੇ ਜਿਹਾ ਧੁੰਦਲੇ ਆ, ਧੁੰਦ ਜਿਹੀ ਪਈ ਆ ਇੱਥੇ।
ਮੇਰੇ ਪੈਸੇ ਦੇ ਤਾਂ ਆਪੇ ਲੈਣੇ ਆ ਅਸੀਂ।
ਠੀਕ ਆ,
ਹੂੰ, ਬਹੁਤ ਵਧੀਆ।
ਵਧੀਆ ਲੱਗਾ।
ਨਹੀਂ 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 ਨਹੀਂ, ਮੈਂ ਥੱਲੇ ਲੈਣਾ।
ਕੀ ਲੈਣਾ ਤੈਂ?
ਦਰਵਾਜ਼ਾ ਖੋਲ ਜੈ ਵੀਰ।
ਹਾਂ, ਆ ਜਾ, ਚੀਜ਼ੀ ਲੈਣ ਚਲੀਏ।
ਹੂੰ।
ਹਾਂਜੀ, ਮਸਤੀ ਹੋ ਰਹੀ ਆ, ਟੀਵੀ ਚੱਲਿਆ ਨਹੀਂ ਹੈ ਨਾ।
ਚੀਜ਼ੀ ਲੈਣ ਜਾਣੀ ਕਹਿੰਦਾ। ਅਸੀਂ ਲੈ ਕੇ ਜਾਣਾ ਆ ਜੀ ਫੋਟੋ ਖਿੱਚ ਕੇ। ਕਹਿੰਦਾ ਚੀਜ਼ੀ ਲੈਣ ਜਾਣੀ।
ਹੂੰ
ਲੈਣੀ ਪਲੀਜ਼।
ਕੈਰਮ ਬੋਰਡ ਖੇਡਣ ਲੱਗੇ ਸੀ ਬੱਚੇ।
ਖੇਡ ਲੈਣਾ ਖੇਡ।
ਮੰਮਾ ਮੇਰੇ ਨਾਲ ਖੇਡ।
ਮੌਸਮ ਵਧੀਆ ਅੱਜ ਦੇਖੀ ਜਾ।
ਲਓ ਜੀ, ਅੱਜ ਦਾ ਵਲੌਗ ਕੀ ਕਹਿੰਦਾ?
ਮੰਮੀ ਮੰਮੀ ਦੇਖੀ ਤਾਂ ਬਾਥਰੂਮ ਵਧੀਆ।
ਬਾਥਰੂਮ ਇਹਨਾਂ ਨੂੰ ਜ਼ਰੂਰੀ ਦੇਖਣਾ ਹੁੰਦਾ ਨਿਆਣਿਆਂ ਨੂੰ, ਨਿਆਣਿਆਂ ਦੇ ਪਸੰਦ ਆਉਣ ਦੀ ਗੱਲ ਆ।
ਅਸੀਂ ਜਾਂਦੇ।
ਰੂਮ ਪਸੰਦ ਆ ਗਿਆ ਤਾਂ ਵਧੀਆ।
ਮੰਮੀ, ਇਹਨਾਂ ਨੂੰ ਮਾੜੇ ਦੁਕਾਨ ਨੂੰ ਜਾਇਆ।
ਤੇ ਹੁਣ ਆਪਾਂ ਜਿੱਦਾਂ ਇੱਥੇ ਸਮਾਪਤ ਕਰਦੇ ਹਾਂ ਵਲੌਗ ਆਪਣਾ। ਵਲੌਗ ਆਪਣੇ ਛੋਟੇ ਛੋਟੇ ਹੁੰਦੇ ਆ ਤੇ ਸ਼ੇਅਰ ਕਰ ਦਿਆ ਕਰੋ ਤੇ ਤੁਹਾਡੀ ਸਪੋਰਟ ਨਾਲ ਹੀ ਆ। ਤੇ ਬਾਕੀ ਕੱਲ੍ਹ ਨੂੰ ਤੁਹਾਨੂੰ ਦਿਖਾਉਂਦੇ ਆ, ਘੁਮਾਉਂਦੇ ਫਿਰਾਉਂਦੇ ਆ ਅੱਗੇ ਵੀ। ਠੀਕ ਹੈ ਜੀ, ਓਕੇ।